ਅੱਜ ਸਰਦਾਰ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਅਕਾਲ ਪੁਰਖ ਸਾਹਿਬ ਤੋਂ ਤਨਖਾਹਾਂ ਅਖਰਾਰ ਦਿੱਤੇ ਹੋਏ ਨੇ ਆਪ ਦਾ ਲਾਮ ਲਸ਼ਕਰ ਲੈ ਕੇ ਦਰਬਾਰ ਸਾਹਿਬ ਕੰਪਲੈਕਸ ਵਿੱਚ ਪਹੁੰਚੇ ਤੇ ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਇਹ ਨਹੀਂ ਦਿਖਾਇਆ ਕਿ ਮੈਂ ਤਨਖਾਹਾਂ ਵਾਂ ਉਹਨਾਂ ਦਾ ਲਾਮ ਲਸ਼ਕਰ ਸ਼੍ਰੋਮਣੀ ਕਮੇਟੀ ਦਾ ਪੂਰਾ ਪ੍ਰਬੰਧ ਉਹਨਾਂ ਦੇ ਸਾਹਮਣੇ ਪੂਰਾ ਬੇਵਸਤੇ ਲਾਚਾਰ ਨਜ਼ਰ ਆਇਆ ਪ੍ਰਕਰਮਾਂ ਦੇ ਵਿੱਚ ਸੰਗਤ ਦੇ ਨਾਲ ਉਹਨਾਂ ਨੇ ਉਹੀ ਵਿਹਾਰ ਕੀਤਾ ਜਿਵੇਂ ਕੋਈ ਵੀਆਈਪੀ ਬੰਦਾ ਆਇਆ ਹੋਇਆ ਤਨਖਾਈ ਇਹ ਸਿੱਖ ਦਾ ਜੋ ਹਾਲ ਹੋਣਾ ਚਾਹੀਦਾ ਉਹ ਬਿਲਕੁਲ ਨਹੀਂ ਸੀ ਤੇ ਇਹ ਵੀ ਗੱਲ ਹੈ ਕਿ ਇੱਕ ਪਾਸੇ ਤਾਂ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪੂਰੀ ਟੀਮ ਨੇ ਪੂਰਾ ਪਿੱਟਣਾ ਸ਼ੁਰੂ ਕੀਤਾ ਹੋਇਆ ਵੀ ਜਿਉ ਨਵਾਣੇ ਸਿੱਖ ਵਜੋਂ ਪੇਸ਼ ਹੋਣਗੇ ਨਵਾਣੇ ਸਿੱਖ ਵਜੋਂ ਪੇਸ਼ ਹੋ ਰਹੇ ਆ ਆ ਨਵਾਣਾ ਸਿੱਖ ਵਾਲਾ ਕੰਮ ਆ ਜਿਹੜਾ ਕੁਝ ਅਜ ਪ੍ਰਕਰਮਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਰبار ਸਾਹਿਬ ਦੇ ਮਤਲਬ ਮੱਥਾ ਟੇਕਣ ਜਾਣ ਮੌਕੇ ਜੋ ਕੁਝ ਕੀਤਾ ਗਿਆ ਉਸ ਤੋਂ ਅਗਲੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਬਾਹਰ ਲਿਖ ਕੇ ਲਾਇਆ ਹੋਇਆ ਕਿ ਤਨਖਾਈਏ ਅਤੇ ਪਤਤ ਸਿੱਖ ਦੀ ਇੱਥੇ ਅਰਦਾਸ ਨਹੀਂ ਹੋ ਸਕਦੀ ਤੇ ਸਦੀਆਂ ਤੋਂ ਇਹ ਰਵਾਇਤ ਆਪਾਂ ਸਾਰੇ ਜਾਣਦੇ ਆਂ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਤਨਖਾਈਆ ਉਹ ਨਹੀਂ ਜਾ ਸਕਦਾ ਪਰ ਆਪਣੇ ਸਾਹਮਣੇ ਆ ਕੇ ਅੱਜ ਦੱਸਦੇ ਆ ਵੀ ਅਕਾਲ ਤਖਤ ਸਾਹਿਬ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਗਿਆ ਵੀ ਆ ਤੇ ਇਹ ਉਦੋਂ ਵੀ ਵੱਡੀ ਗਲਤੀ ਹੈ ਸੋ ਜਿਹੜਾ ਕੁਝ ਪਹਿਲਾਂ ਵਾਪਰ ਚੁੱਕਿਆ ਉਹ ਤਾਂ ਅਲੱਗਾ ਪਰ ਤਨਖਾਈਆਂ ਕਰਾਰ ਦੇਣ ਤੋਂ ਬਾਅਦ ਜੋ ਕੁਝ ਸਰਦਾਰ ਸੁਖਵੀਰ ਸਿੰਘ ਬਾਦਲ ਕਰ ਰਿਹਾ ਤੇ ਜਿਸ ਤਰੀਕੇ ਨਾਲ ਉਹਦੀ ਟੀਮ ਪੂਰਾ ਜਿਵੇਂ ਕੋਈ ਆਸਾਨ ਕਰਤਾ ਹੋਵੇ ਜੀ ਉਹ ਤਾਂ ਪੇਸ਼ ਹੋ ਗਏ ਜੀ ਦੇਖੋ ਕਿੱਡੀ ਵੱਡੀ ਗੱਲ ਆ ਜੀ ਉਹ ਤਾਂ ਨਿਮਾਣੇ ਸਿੱਖ ਵਰੋਂ ਪੇਸ਼ ਹੋ ਰਹੇ ਨੇ ਇਹ ਗੱਲ ਬਿਲਕੁਲੀ برداشت ਤੋਂ ਬਾਹਰ ਆ ਇਹ ਮੰਨ ਲੈਣੇ ਆ ਬਈ ਸਰਦਾਰ ਸੁਖਵੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੋਂ ਆਪ ਦੇ ਆਪ ਨੂੰ ਸੁਰਖਰੂ ਹੋਇਆ ਸਮਝ ਲਵੇ ਪਰ ਸਚਾਈ ਇਹ ਆ ਕਿ ਸਿੱਖ ਚੇਤਨਾ ਦੇ ਵਿੱਚੋਂ ਸਿੱਖ ਮਾਨਸਿਕਤਾ ਦੇ ਵਿੱਚੋਂ ਸਰਦਾਰ ਸੁਖਵੀਰ ਸਿੰਘ ਬਾਦਲ ਸਦਾ ਲਈ ਸਮਾਪਤ ਹੋਣ ਵਾਲੇ ਪਾਸੇ ਨੂੰ ਵੱਧ ਰਹੇ ਆ ਜੇ ਵਾਕਿਆ ਹੀ ਦਿਲ ਵਿੱਚ ਕੋਈ ਗੱਲ ਹੁੰਦੀ ਤਾਂ ਕੱਲੇ ਨਿਮਾਣੇ ਸਿੱਖ ਵਜੋਂ ਆ ਕੇ ਅਕਾਲ ਤਖਤ ਸਾਹਿਬ ਤੇ ਕਦੋਂ ਦੇ ਪੇਸ਼ ਹੋ ਲਿਆ ਹੁੰਦੇ ਉਹ ਤਾਂ ਬਣੇ ਹੋਏ ਮਾਹੌਲ ਦੇ ਵਿੱਚੋਂ ਆਪਦੇ ਆਪ ਨੂੰ ਸੁਰੱਖਰੂ ਕਰਨ ਲਈ ਵੀ ਸਿਆਸੀ ਤੌਰ ਤੇ ਖਤਮ ਹੋ ਰਹੇ ਆ ਇਹ ਸਾਰਾ ਕੁਝ ਕਰ ਰਹੇ ਆ ਤੇ ਜੇ ਕਰਨ ਤੁਰੇ ਸੀ ਜਦੋਂ ਸੱਪ ਖੁੱਡ ਚ ਵੜਦਾ ਪਰ ਸਿੱਧਾ ਹੋ ਕੇ ਵੜਦਾ ਪਰ ਇੱਥੇ ਕੋਈ ਇਹੋ ਜੀ ਗੱਲ ਨਹੀਂ ਪੂਰਾ ਆਪਦਾ ਜਿਹੜਾ ਤਾਮਾ ਝਾਮਾ ਲਾਮ ਲਸ਼ਕਰ ਆ ਉਵੇਂ ਸਿਕਿਉਰਿਟੀ ਉਵੇਂ ਬੀਆਈਪ ਬਣ ਬਣ ਕੇ ਦਿਖਾਉਣਾ ਇਹ ਕਿੱਧਰ ਲਈ ਸਿੱਖੀ ਹੈ ਜੀ ਇਹ ਉਥੇ ਸੰਗਤ ਜਿਹੜੀ ਆ ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਚਾਹੀਦਾ ਸੀ ਵੀ ਇੱਥੇ ਸਰਦਾਰ ਸੁਖਵੀਰ ਸਿੰਘ ਬਾਦਲੇ ਇਸ ਤਰੀਕੇ ਨਾਲ ਆ ਰਹੇ ਆ ਉੱਥੇ ਪੂਰਾ ਉਹਨਾਂ ਨੇ ਟੌਰ ਟੱਪੇ ਨਾਲ ਜਿਵੇਂ ਅੱਗੇ ਵੀਆਈਪੀ ਬਣ ਬਣ ਕੇ ਆਉਂਦੇ ਆ ਤਨਖਾਈ ਇਹ ਸਿੱਖ ਨਾਲੋਂ ਵੀਆਈਪੀ ਸਿੱਖ ਬਣ ਕੇ ਆਏ ਅੱਜ ਉਹ ਉਸ ਤੋਂ ਬਾਅਦ ਚ ਅਕਾਲ ਤਖਤ ਸਾਹਿਬ ਤੇ ਵੀ ਗਏ ਆ ਅਕਾਲ ਤਖਤ ਸਾਹਿਬ ਦੇ ਉੱਤੇ ਤਾਂ ਪਹਿਲਾਂ ਸਖਤ ਪਹਿਰਾ ਹੁੰਦਾ ਸੀਗਾ ਵੀ ਕੋਈ ਤਨਖਾਈਆ ਜਿਹੜਾ ਹੈਗਾ ਉਹ ਚੜ੍ਹ ਨਾ ਜਾਵੇ ਜਾਂ ਜਿਨ੍ਹਾਂ ਨੂੰ ਮਰਿਆਦਾ ਦੇ ਤੌਰ ਤੇ ਉੱਤੇ ਨਹੀਂ ਆਉਣ ਦੇਣਾ ਚਾਹੀਦਾ ਉਹ ਨਾ ਆਵੇ ਤੇ ਇੱਥੇ ਕੰਮ ਹੀ ਉਲਟ ਹੋਇਆ ਪਿਆ ਵਾ ਵੇ ਸਰਦਾਰ ਸੁਖਵੀਰ ਸਿੰਘ ਬਾਦਲ ਤਨਖਾਈਆ ਹੋਣ ਦੇ باوجود ਉਥੇ ਜਿਹੜਾ ਹੈਗਾ ਤੁਰੇ ਫਿਰਦੇ ਆ ਹੁਣ ਅਸਲੀ ਗੱਲ ਇਹ ਹੈਗੀ ਆ ਕਿ ਜਥੇਦਾਰ ਸਹਿਬਾਨ ਦੇ ਲਈ ਇੱਕ ਵਾਰੀ ਫੇਰ ਧਰਮ ਸੰਕਟ ਖੜਾ ਹੋ ਗਿਆ ਜਿਸ ਤਰੀਕੇ ਦਾ ਵਿਹਾਰ ਅੱਜ ਇਹਨਾਂ ਨੇ ਕੀਤਾ ਉਹਦੇ ਨਾਲ ਅਸਲੀ ਪਰਖ ਦੀ ਘੜੀ ਹੁਣ ਜਥੇਦਾਰ ਸਹਿਬਾਨ ਦੀ ਆ ਸੋ ਇਤਿਹਾਸ ਸਦਾ ਇਹੋ ਜੇ ਮੌਕਿਆਂ ਦੀ ਤਲਾਸ਼ ਵਿੱਚ ਹੁੰਦਾ ਜਦੋਂ ਕਿਸੇ ਸਿੱਖ ਦਾ ਜਾਂ ਕਿਸੇ ਸੰਸਥਾ ਤੇ ਬੈਠੇ ਅਹੁਦੇਦਾਰ ਦਾ ਪਰਖ ਦਾ ਸਮਾਂ ਹੁੰਦਾ ਪੰਜ ਸਿੰਘ ਸਹਿਵਾਨ ਦਾ ਜਫੇਦਾਰ ਰਗਵੀਰ ਸਿੰਘ ਦਾ ਇਹ ਪਰਖ ਦਾ ਸਮਾਂ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕੋਈ ਕਸਰ ਨਹੀਂ ਛੱਡੀ ਔਰ ਇੱਕ ਪਾਸੇ ਪੂਰਾ ਜੋਰ ਲਾਇਆ ਪਿਆ ਉਹਨਾਂ ਦੇ ਚੇਲੇ ਚਪਟਿਆਂ ਨੇ ਕਿ ਜੀ ਨਮਾਣਾ ਸੇ ਕਾ ਨਮਾਣੇ ਸੇ ਖਾਲੀਆਂ ਗੱਲਾਂ ਲਗੀਆਂ ਵੀ ਆਈਪੀ ਬਣ ਬਣ ਕੇ ਦਿਖਾਉਣਾ ਤੇ ਉਥੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਆ ਕੇ ਅਕਾਲ ਤਖਤ ਫਿਰ ਤੇ ਜਾਣਾ ਬਹੁਤ ਹੀ ਜ਼ਿਆਦਾ ਮਾੜਾ ਕੰਮ ਔਰ ਇਸ ਚੀਜ਼ ਨੂੰ ਪੰਥ ਜਿਹੜਾ ਹੈਗਾ ਉਹ ਬਰਦਾਸ਼ਤ ਨਹੀਂ ਕਰੂਗਾ ਇੱਕ ਗੱਲ ਹੋਰ ਆ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਉਹਦਾ ਜਿਹੜਾ ਲਾਣਾ ਪਾਣਾ ਉਹਨੂੰ ਲੱਗ ਸਕਦਾ ਕਿ ਮੀਡੀਆ ਚ ਅਸੀਂ ਖਬਰਾਂ ਖਬਰਾਂ ਲਵਾ ਲਾਂਗੇ ਤੇ ਅਸੀਂ ਜਿਸੁਰਖਰੂ ਹੋਲੇ ਕਿ ਇਹੋ ਜਿਹੇ ਸੁਰਖਰੂ ਤੁਸੀਂ ਪਹਿਲਾਂ ਵੀ ਕਈ ਵਾਰ ਹੋਏ ਸੀ ਪਰ ਜਿਹੜਾ ਤੁਸੀਂ ਰਾਹ ਫੜ ਲਿਆ ਹੈਗਾ ਇਹ ਤੁਹਾਨੂੰ ਲੈ ਬੈਠੂਗਾ ਸੋ ਬਹੁਤ ਜ਼ਿਆਦਾ ਅੱਜ ਇਹ ਗਲਤ ਵਾਪਰਿਆ ਇਹਦਾ ਸਿੱਖ ਜਗਤ ਨੂੰ ਸਖਤ ਵਿਰੋਧ ਕਰਨਾ ਚਾਹੀਦਾ